ਅੱਜ ਦੀ ਖਬਰ ਰਾਜਸਥਾਨ ਦੇ ਉਦੈਪੁਰ ਜ਼ਿਲ੍ਹੇ ਤੋਂ ਸ਼ੁਰੂ ਹੁੰਦੀ ਹੈ। ਸੂਰਨ ਉਦੈਪੁਰ ਜ਼ਿਲ੍ਹੇ ਦਾ ਇੱਕ ਪਿੰਡ ਹੈ। ਸੁਭਾਸ਼ ਕੁਮਾਰ ਪਿਛਲੇ ਪੰਦਰਾਂ ਸਾਲਾਂ ਤੋਂ ਇਸ ਪਿੰਡ ਵਿੱਚ ਬਿਜਲੀ ਦਾ ਸਮਾਨ ਵੇਚ ਰਿਹਾ ਹੈ। ਉਸ ਦੀ ਇੱਕ ਚੰਗੀ ਦੁਕਾਨ ਹੈ ਅਤੇ ਉਹ ਚੰਗੀ ਆਮਦਨ ਕਮਾਉਂਦਾ ਹੈ। ਆਸਾਨੀ ਨਾਲ ਤੀਹ ਪੈਂਤੀ ਹਜ਼ਾਰ ਤੋਂ ਵੱਧ ਪ੍ਰਤੀ ਮਹੀਨਾ ਕਮਾ ਲੈਂਦਾ ਹੈ। ਸੁਭਾਸ਼ ਕੁਮਾਰ ਦਾ ਇਕਲੌਤਾ ਪੁੱਤਰ ਰਮਨ ਚਾਰ ਸਾਲ ਪਹਿਲਾਂ ਫੌਜ ਵਿੱਚ ਭਰਤੀ ਹੋਇਆ ਸੀ। ਸੁਭਾਸ਼ ਦੀ ਪਤਨੀ ਦੀ ਕਈ ਸਾਲ ਪਹਿਲਾਂ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਸੁਭਾਸ਼ ਆਪਣੇ ਪੁੱਤਰ ਦਾ ਵਿਆਹ ਸੁਨੀਤਾ ਨਾਲ ਕਰਵਾਉਂਦਾ ਹੈ। ਰਾਮਕਰਨ ਅਤੇ ਸੁਨੀਤਾ ਦੇ ਵਿਆਹ ਨੂੰ ਹੁਣ ਦੋ ਸਾਲ ਹੋ ਗਏ ਸਨ, ਪਰ ਉਹਨਾਂ ਦੇ ਆਪਣਾ ਕੋਈ ਬੱਚਾ ਨਹੀਂ ਹੋਇਆ। ਜਦੋਂ ਵੀ ਰਮਨ ਜਦੋਂ ਵੀ ਰਮਨ ਫੌਜ ਤੋਂ ਛੁੱਟੀ ਤੇ ਘਰ ਵਾਪਸ ਆਉਂਦਾ ਸੀ ਤਾਂ ਉਸ ਦੀ ਪਤਨੀ ਸੁਨੀਤਾ ਉਸ ਨੂੰ ਤਾਅਨੇ ਮਾਰਦੀ ਸੀ, ਉਹ ਤੁਹਾਡੇ ਨਾਲ ਕੋਈ ਗਲਤ ਹੋਇਆ ਹੈ ਜਿਸ ਕਾਰਨ ਸਾਡੇ ਬੱਚੇ ਨਹੀਂ ਹਨ। ਦੂਜੇ ਪਾਸੇ ਰਮਨ ਲਗਾਤਾਰ ਆਪਣੀ ਪਤਨੀ ਸੁਨੀਤਾ ਨੂੰ ਤਾਅਨੇ ਮਾਰਦਾ ਰਹਿੰਦਾ ਸੀ, ਸ਼ਾਇਦ ਤੁਹਾਡੇ ਨਾਲ ਕੁਝ ਗਲਤ ਹੈ। ਕੁਝ ਸਮੇਂ ਬਾਅਦ ਇੱਕ ਤਾਰੀਖ ਆਉਂਦੀ ਹੈ ਜੋ ਕਿ ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਹੈ। ਸ਼ਾਮ ਚਾਰ ਵਜੇ ਦੇ ਕਰੀਬ ਰਮਨ ਫੌਜ ਤੋਂ ਪੰਦਰਾਂ ਦਿਨਾਂ ਦੀ ਛੁੱਟੀ ਲੈ ਕੇ ਘਰ ਵਾਪਸ ਆਉਂਦਾ ਹੈ। ਰਮਨ ਅੱਜ ਬਹੁਤ ਖੁਸ਼ ਹੈ। ਉਹ ਸੋਚਣ ਲੱਗਦਾ ਹੈ ਕਿ ਘਰ ਵਾਪਸ ਆਉਣ ਤੋਂ ਬਾਅਦ ਉਹ ਆਪਣੇ ਪਰਿਵਾਰ ਨੂੰ ਮਿਲੇਗਾ ਅਤੇ ਆਪਣੀ ਪਤਨੀ ਨੂੰ ਖਰੀਦਦਾਰੀ ਤੇ ਲੈ ਕੇ ਜਾਵੇਗਾ। ਅਤੇ ਜਿਵੇਂ ਹੀ ਰਮਨ ਘਰ ਪਹੁੰਚਦਾ ਹੈ, ਸਭ ਤੋਂ ਪਹਿਲਾਂ ਜਿਸ ਨੂੰ ਉਹ ਮਿਲਦਾ ਹੈ ਉਹ ਉਸਦੇ ਪਿਤਾ ਸੁਭਾਸ਼ ਚੰਦ ਹੈ। ਉਸ ਦੀ ਸਿਹਤਬਾਜੀ ਬਾਰੇ ਪੁੱਛਦਾ ਹੈ ਅਤੇ ਇਹ ਸਭ ਕਰਨ ਤੋਂ ਬਾਅਦ ਉਹ ਆਪਣੀ ਪਤਨੀ ਸੁਨੀਤਾ ਕੋਲ ਜਾਂਦਾ ਹੈ। ਉਹ ਸੁਨੀਤਾ ਨੂੰ ਕਹਿੰਦਾ ਹੈ, ਦੇਖੋ ਸੁਨੀਤਾ, ਇਸ ਵਾਰ ਅਸੀਂ ਲੜਨ ਨਹੀਂ ਜਾ ਰਹੇ, ਆਓ ਜਲਦੀ ਤਿਆਰ ਹੋ ਜਾਓ, ਸ਼ਾਮ ਦੇ ਪੰਜ ਵਜੇ ਹੋਏ ਹਨ, ਸਾਨੂੰ ਸ਼ਹਿਰ ਜਾਣਾ ਹੈ, ਅਸੀਂ ਬਹੁਤ ਸਾਰੀਆਂ ਖਰੀਦਦਾਰੀਆਂ ਕਰਾਂਗੇ ਅਤੇ ਸੈਰ ਕਰਾਂਗੇ। ਸੁਨੀਤਾ ਜਲਦੀ ਤਿਆਰ ਹੋ ਜਾਂਦੀ ਹੈ ਅਤੇ ਰਮਨ ਆਪਣੀ ਪਤਨੀ ਸੁਨੀਤਾ ਨੂੰ ਸ਼ਹਿਰ ਲੈ ਜਾਂਦਾ ਹੈ। ਇਹ ਜੋੜਾ ਸ਼ਹਿਰ ਵਿੱਚ ਖਰੀਦਦਾਰੀ ਕਰਨ, ਚੰਗੇ ਕੱਪੜੇ ਅਤੇ ਕੁਝ ਗਹਿਣੇ ਖਰੀਦਣ ਵਿੱਚ ਲੰਮਾ ਸਮਾਂ ਬਿਤਾਉਂਦੇ ਹੈ। ਇਸ ਸਭ ਤੋਂ ਬਾਅਦ ਸੁਨੀਤਾ ਬਹੁਤ ਖੁਸ਼ ਹੋ ਜਾਂਦੀ ਹੈ, ਪਰ ਅੱਜ ਰਮਨ ਸੋਚਣ ਲੱਗ ਪੈਂਦਾ ਹੈ ਕਿ ਉਸ ਦੀ ਪਤਨੀ ਦਾ ਮੂਡ ਬਿਲਕੁਲ ਠੀਕ ਹੈ। ਰਮਨ ਅਤੇ ਸੁਨੀਤਾ ਰਾਤ ਦੇ ਸਾਢੇ ਅੱਠ ਵਜੇ ਕਰੀਬਨ ਆਪਣੇ ਘਰ ਪਹੁੰਚਦੇ ਹਨ। ਰਾਤ ਦਾ ਖਾਣਾ ਤਿਆਰ ਹੁੰਦਾ ਹੈ। ਤਿੰਨੋਂ ਪਰਿਵਾਰਕ ਮੈਂਬਰ ਇਕੱਠੇ ਰਾਤ ਦਾ ਖਾਣਾ ਖਾਂਦੇ ਹਨ ਅਤੇ ਫਿਰ ਆਪਣੇ ਆਪਣੇ ਕਮਰਿਆਂ ਵਿੱਚ ਸੌਣ ਲਈ ਚਲੇ ਜਾਂਦੇ ਹਨ। ਜਿਵੇਂ ਹੀ ਰਮਨ ਆਪਣੀ ਪਤਨੀ ਦੇ ਕਮਰੇ ਵਿੱਚ ਜਾਂਦਾ ਹੈ, ਉਸ ਦੀ ਪਤਨੀ ਸੁਨੀਤਾ ਉਸ ਨੂੰ ਕਹਿਣ ਲੱਗਦੀ ਹੈ, ਲਗਭਗ ਦੋ ਸਾਲ ਹੋ ਗਏ ਆਪਣੇ ਵਿਆਹ ਨੂੰ, ਅਜੇ ਤੱਕ ਕੋਈ ਬੱਚਾ ਨਹੀਂ ਹੋਇਆ। ਕਿਉਂ ਨਾ ਆਪਾਂ ਕਿਸੇ ਡਾਕਟਰ ਨੂੰ ਦਿਖਾ ਕੇ ਆਈਏ, ਆਪਣੇ ਬੱਚਾ ਕਿਉਂ ਨਹੀਂ ਹੋ ਰਿਹਾ? ਰਮਨ ਮੰਨ ਜਾਂਦਾ ਹੈ। ਸਵੇਰ ਦਸ ਵਜੇ ਪਤੀ ਪਤਨੀ ਹਸਪਤਾਲ ਪਹੁੰਚ ਜਾਂਦੇ ਹਨ। ਉਹ ਇੱਕ ਡਾਕਟਰ ਨੂੰ ਮਿਲਦੇ ਹਨ ਜਦੋਂ ਜੋ ਫਿਰ ਦੋਵਾਂ ਦਾ ਮੈਡੀਕਲ ਚੈੱਕਅਪ ਕਰਦਾ ਹੈ। ਜਿਵੇਂ ਹੀ ਮੈਡੀਕਲ ਚੈੱਕਅਪ ਪੂਰਾ ਹੁੰਦਾ ਹੈ, ਸੁਨੀਤਾ ਦੀ ਮੈਡੀਕਲ ਰਿਪੋਰਟ ਪੂਰੀ ਤਰ੍ਹਾਂ ਆਮ ਪਾਈ ਜਾਂਦੀ ਹੈ। ਹਾਲਾਂਕਿ ਜਦੋਂ ਡਾਕਟਰ ਰਮਨ ਦੀ ਜਾਂਚ ਕਰਦਾ ਹੈ ਤਾਂ ਇੱਕ ਹੈਰਾਨ ਕਰਨ ਵਾਲਾ ਖੁਲਾਸਾ ਹੁੰਦਾ ਹੈ। ਡਾਕਟਰ ਰਮਨ ਨੂੰ ਕਹਿੰਦਾ ਹੈ, ਰਮਨ, ਤੁਸੀਂ ਇੱਕ ਸਿਪਾਹੀ ਹੋ, ਤੁਸੀਂ ਇੱਕ ਬਹੁਤ ਬਹਾਦਰ ਆਦਮੀ ਹੋ, ਪਰ ਤੁਹਾਡੇ ਵਿੱਚ ਇੱਕ ਛੋਟੀ ਜਿਹੀ ਕਮੀ ਜ਼ਰੂਰ ਹੈ, ਪਰ ਇਸ ਨੂੰ ਦਵਾਈਆਂ ਨਾਲ ਠੀਕ ਕੀਤਾ ਜਾ ਸਕਦਾ ਹੈ। ਰਮਨ ਨਿਰਾਸ਼ ਨਹੀਂ ਹੁੰਦਾ, ਪਰ ਜਦੋਂ ਉਸ ਦੀ ਪਤਨੀ ਸੁਨੀਤਾ ਨੂੰ ਇਸ ਕਮੀ ਬਾਰੇ ਪਤਾ ਲੱਗਦਾ ਹੈ ਤਾਂ ਉਹ ਨਿਰਾਸ਼ ਹੋ ਜਾਂਦੀ ਹੈ। ਜੋੜਾ ਕੁਝ ਦਵਾਈ ਲੈਂਦਾ ਹੈ ਅਤੇ ਘਰ ਵਾਪਸ ਆ ਜਾਂਦਾ ਹੈ। ਘਰ ਵਾਪਸ ਆਉਣ ਤੋਂ ਬਾਅਦ ਪਤੀ ਪਤਨੀ ਵਿਚਕਾਰ ਝਗੜਾ ਹੋ ਜਾਂਦਾ ਹੈ। ਹੁਣ ਰਮਨ ਆਪਣੀ ਪਤਨੀ ਨੂੰ ਤਾਅਨੇ ਮਾਰਨ ਲੱਗ ਪੈਂਦਾ ਹੈ। ਉਸ ਦੀ ਪਤਨੀ ਆਪਣੇ ਪਤੀ ਨੂੰ ਤਾਅਨੇ ਮਾਰਨ ਲੱਗ ਪੈਂਦੀ ਹੈ। ਬਹਿਸ ਜਲਦੀ ਵੱਧ ਜਾਂਦੀ ਹੈ, ਪਰ ਕੁਝ ਸਮੇਂ ਬਾਅਦ ਜੋੜਾ ਸੁਲ੍ਹਾ ਕਰਦਾ ਹੈ ਅਤੇ ਰਮਨ ਇੱਕ ਪੁੱਤਰ ਜਾਂ ਧੀ ਨੂੰ ਗੋਦ ਲੈਣ ਦਾ ਸੁਝਾਅ ਦਿੰਦਾ ਹੈ, ਪਰ ਸੁਨੀਤਾ ਇੱਕ ਵਾਰ ਫਿਰ ਇਸ ਨੂੰ ਸਵੀਕਾਰ ਕਰਨ ਤੋਂ ਝਿਜਕਦੀ ਹੈ। ਅੰਤ ਵਿੱਚ ਪੰਦਰਾਂ ਦਿਨ ਬੀਤ ਜਾਂਦੇ ਹਨ ਅਤੇ ਇੱਕ ਤਾਰੀਖ ਆਉਂਦੀ ਹੈ, ਇੱਕ ਅਗਸਤ ਦੋ ਹਜ਼ਾਰ ਪੱਚੀ। ਰਮਨ ਆਪਣੀ ਪਤਨੀ ਨੂੰ ਦੱਸਦਾ ਹੈ ਕਿ ਉਸ ਨੂੰ ਆਪਣੀ ਨੌਕਰੀ ਤੋਂ ਵਾਪਸ ਜਾਣਾ ਪਵੇਗਾ। ਉਸ ਦੀ ਪਤਨੀ ਸੁਨੀਤਾ ਫਿਰ ਨਿਰਾਸ਼ ਹੋ ਜਾਂਦੀ ਹੈ। ਥੋੜ੍ਹੀ ਜਿਹੀ ਗੱਲਬਾਤ ਤੋਂ ਬਾਅਦ ਰਮਨ ਆਪਣਾ ਸਮਾਨ ਪੈਕ ਕਰਦਾ ਹੈ ਅਤੇ ਆਪਣੀ ਫੌਜ ਦੀ ਨੌਕਰੀ ਲਈ ਚਲਾ ਜਾਂਦਾ ਹੈ। ਪਰ ਜਾਣ ਤੋਂ ਪਹਿਲਾਂ ਰਮਨ ਆਪਣੀ ਪਤਨੀ ਸੁਨੀਤਾ ਨੂੰ ਕਹਿੰਦਾ ਹੈ, ਇਸ ਵਾਰ ਮੈਂ ਸਿਰਫ ਦੀਵਾਲੀ ਲਈ ਵਾਪਸ ਆਵਾਂਗਾ। ਹੁਣ ਜਿਵੇਂ ਹੀ ਉਸ ਦਾ ਪਤੀ ਘਰੋਂ ਜਾਂਦਾ ਹੈ, ਦੋ ਜਾਂ ਤਿੰਨ ਦਿਨ ਬੀਤ ਜਾਂਦੇ ਹਨ। ਸੁਨੀਤਾ ਚਿੰਤਾ ਕਰਨ ਲੱਗਦੀ ਹੈ। ਉਹ ਉਦਾਸ ਹੋ ਜਾਂਦੀ ਹੈ। ਉਹ ਸੋਚਣ ਲੱਗਦੀ ਹੈ ਕਿ ਉਹਨਾਂ ਦੇ ਆਪਣੇ ਕਦੇ ਬੱਚੇ ਨਹੀਂ ਹੋਣਗੇ। ਇਸ ਤਰ੍ਹਾਂ ਸੁਨੀਤਾ ਇਕੱਲੀ ਮਹਿਸੂਸ ਕਰਨ ਲੱਗਦੀ ਹੈ, ਕਿਉਂਕਿ ਉਹਨਾਂ ਦੇ ਵਿਆਹ ਨੂੰ ਥੋੜ੍ਹਾ ਸਮਾਂ ਹੀ ਹੋਇਆ ਹੈ। ਇਸ ਤਰ੍ਹਾਂ ਉਹ ਆਪਣੇ ਸਹੁਰੇ ਬਾਰੇ ਸੋਚ ਸੋਚਣ ਲੱਗਦੀ ਹੈ। ਅੰਤ ਵਿੱਚ ਦੋ ਜਾਂ ਤਿੰਨ ਦਿਨ ਬੀਤ ਜਾਂਦੇ ਹਨ। ਇੱਕ ਰਾਤ ਲਗਭਗ ਸਾਢੇ ਅੱਠ ਜਾਂ ਨੌ ਵਜੇ ਹੁੰਦੇ ਹਨ। ਸੁਭਾਸ਼ ਆਪਣੀ ਦੁਕਾਨ ਬੰਦ ਕਰ ਦਿੰਦਾ ਹੈ ਅਤੇ ਘਰ ਵਾਪਸ ਆਉਂਦਾ ਹੈ। ਪਹੁੰਚਣ ਤੋਂ ਬਾਅਦ ਉਹ ਆਪਣੀ ਨੂੰਹ ਸੁਨੀਤਾ ਤੋਂ ਖਾਣਾ ਮੰਗਦਾ ਹੈ। ਉਸ ਦੀ ਨੂੰਹ ਉਸ ਨੂੰ ਖਾਣਾ ਦਿੰਦੀ ਹੈ ਅਤੇ ਸੇਵਾ ਕਰਦੇ ਹੋਏ ਉਹ ਆਪਣੇ ਸਹੁਰੇ ਸੁਭਾਸ਼ ਨੂੰ ਕਹਿੰਦੀ ਹੈ ਕਿ ਤੁਹਾਡੇ ਪੁੱਤ ਵਿੱਚ ਕੁਝ ਕਮੀਆਂ ਹਨ। ਅਸੀਂ ਡਾਕਟਰ ਨੂੰ ਮਿਲੇ ਸੀ। ਤੁਹਾਡਾ ਪੁੱਤਰ ਇੱਕ ਫੌਜੀ ਹੈ, ਪਰ ਉਹ ਬੱਚੇ ਦਾ ਪਿਤਾ ਨਹੀਂ ਹੋ ਸਕਦਾ ਅਤੇ ਮੈਂ ਮਾਂ ਬਣਨ ਦੇ ਯੋਗ ਨਹੀਂ ਹਾਂ। ਜਦੋਂ ਇਹ ਗੱਲਾਂ ਸੁਭਾਸ਼ ਨੂੰ ਕਹੀਆਂ ਜਾਂਦੀਆਂ ਹਨ, ਪਰ ਸੁਨੀਤਾ ਉਸ ਨੂੰ ਤਾਅਨੇ ਮਾਰਨਾ ਸ਼ੁਰੂ ਕਰ ਦਿੰਦੀ ਹੈ, ਤੁਹਾਡਾ ਪੁੱਤਰ ਨਪੁੰਸਕ ਹੈ, ਉਹ ਕਦੇ ਵੀ ਪਿਤਾ ਨਹੀਂ ਬਣ ਸਕਦਾ। ਜਿਵੇਂ ਹੀ ਸੁਭਾਸ਼ ਨਪੁੰਸਕ ਬਾਰੇ ਸੁਣਦਾ ਹੈ, ਉਹ ਬਹੁਤ ਹੀ ਦੁਖੀ ਹੁੰਦਾ ਹੈ। ਸਵੇਰੇ ਉਹ ਸੋਚਦਾ ਹੈ ਕਿ ਕੱਲ੍ਹ ਨੂੰ ਗੁਆਂਢੀ ਕਹਿਣ ਲੱਗ ਪੈਣਗੇ, ਤੁਹਾਡਾ ਪੁੱਤਰ ਇੱਕ ਫੌਜੀ ਹੈ ਅਤੇ ਇੱਕ ਫੌਜੀ ਹੋਣ ਦੇ ਬਾਵਜੂਦ ਉਹ ਪਿਤਾ ਬਣਨ ਦੇ ਯੋਗ ਨਹੀਂ ਹੈ। ਹੁਣ ਗੁਆਂਢੀ ਵੀ ਮੇਰੇ ਪੁੱਤਰ ਨੂੰ ਤਾਅਨੇ ਮਾਰਨ ਲੱਗ ਜਾਣਗੇ ਅਤੇ ਉਸ ਨੂੰ ਨਪੁੰਸਕ ਕਹਿਣਾ ਸ਼ੁਰੂ ਕਰ ਦੇਣਗੇ। ਸੁਭਾਸ਼ ਦੇ ਮਨ ਵਿੱਚ ਅਜਿਹੇ ਵਿਚਾਰ ਆਉਣ ਲੱਗ ਪੈਂਦੇ ਹਨ। ਹੁਣ ਸੁਭਾਸ਼ ਸੋਚਣ ਲੱਗ ਪੈਂਦਾ ਹੈ, ਮੈਂ ਅਜਿਹਾ ਕਦੇ ਨਹੀਂ ਹੋਣ ਦੇਵਾਂਗਾ। ਇਹਨਾਂ ਗੱਲਾਂ ਬਾਰੇ ਸੋਚਣ ਤੋਂ ਬਾਅਦ ਸੁਭਾਸ਼ ਆਪਣਾ ਖਾਣਾ ਖਾਂਦਾ ਹੈ ਅਤੇ ਲੇਟਣ ਲਈ ਆਪਣੇ ਕਮਰੇ ਵਿੱਚ ਚਲਾ ਜਾਂਦਾ ਹੈ। ਇਸ ਦੌਰਾਨ ਸੁਨੀਤਾ, ਜੋ ਉਸਦੀ ਨੂੰਹ ਵੀ, ਖਾਣੇ ਤੋਂ ਬਾਅਦ ਲੇਟਣ ਲਈ ਆਪਣੇ ਕਮਰੇ ਵਿੱਚ ਜਾਂਦੀ ਹੈ, ਪਰ ਅੱਜ ਸੁਭਾਸ਼ ਸੌ ਨਹੀਂ ਸਕਦਾ। ਸੁਭਾਸ਼ ਰਾਤ ਦੇ ਲਗਭਗ ਗਿਆਰਾਂ ਵਜੇ ਤੱਕ ਇਹਨਾਂ ਗੱਲਾਂ ਬਾਰੇ ਸੋਚਦਾ ਰਹਿੰਦਾ ਹੈ। ਅੰਤ ਵਿੱਚ ਬਹੁਤ ਸੋਚ ਵਿਚਾਰ ਕਰਨ ਤੋਂ ਬਾਅਦ ਸੁਭਾਸ਼ ਆਪਣਾ ਕਮਰਾ ਛੱਡ ਕੇ ਆਪਣੀ ਨੂੰਹ ਸੁਨੀਤਾ ਦੇ ਕਮਰੇ ਵਿੱਚ ਚਲਾ ਜਾਂਦਾ ਹੈ। ਜਿਵੇਂ ਹੀ ਉਹ ਸੁਨੀਤਾ ਦੇ ਕਮਰੇ ਵਿੱਚ ਪਹੁੰਚਦਾ ਹੈ, ਸੁਨੀਤਾ ਨੂੰ ਵੀ ਨੀਂਦ ਨਹੀਂ ਆਉਂਦੀ। ਸੁਨੀਤਾ ਸਿਰਫ ਚਾਹੁੰਦੀ ਸੀ ਕਿ ਉਸਦਾ ਸਹੁਰਾ ਉਸਦੇ ਕਮਰੇ ਵਿੱਚ ਆਵੇ ਅਤੇ ਇਸ ਤਰ੍ਹਾਂ ਸੁਭਾਸ਼ ਸਾਰੀਆਂ ਹੱਦਾਂ ਤੋੜਨ ਲਈ ਤਿਆਰ ਹੋ ਜਾਂਦਾ ਹੈ। ਸੁਨੀਤਾ ਵੀ ਆਪਣੇ ਸਹੁਰੇ ਸੁਭਾਸ਼ ਦਾ ਸਮਰਥਨ ਕਰਨ ਲਈ ਸਹਿਮਤ ਹੋ ਜਾਂਦੀ ਹੈ ਅਤੇ ਇਸ ਤਰ੍ਹਾਂ ਇਕੱਠੇ ਉਹ ਸਾਰੀਆਂ ਹੱਦਾਂ ਪਾਰ ਕਰਨ ਲਈ ਸਹਿਮਤ ਹੋ ਜਾਂਦੇ ਹਨ। ਇਸ ਤੋਂ ਬਾਅਦ ਉਹ ਦਰਵਾਜ਼ਾ ਬੰਦ ਕਰ ਦਿੰਦੇ ਹਨ, ਸਾਰੀਆਂ ਹੱਦਾਂ ਤੋੜ ਦਿੰਦੇ ਹਨ ਅਤੇ ਉਹਨਾਂ ਵਿਚਕਾਰ ਇੱਕ ਅਣਉਚਿਤ ਰਿਸ਼ਤਾ ਵਿਕਸਿਤ ਹੋ ਹੋਣਾ ਸ਼ੁਰੂ ਹੋ ਜਾਂਦਾ ਹੈ। ਇਹ ਰਿਸ਼ਤਾ ਉਦੋਂ ਤੱਕ ਜਾਰੀ ਰਹਿੰਦਾ ਹੈ ਜਦੋਂ ਤੱਕ ਦੋਵੇਂ ਸੰਤੁਸ਼ਟ ਨਹੀਂ ਹੋ ਜਾਂਦੇ। ਅੰਤ ਵਿੱਚ ਜਿਵੇਂ ਹੀ ਸੁਭਾਸ਼ ਸੰਤੁਸ਼ਟ ਹੁੰਦਾ ਹੈ, ਉਹ ਕਮਰਾ ਛੱਡ ਕੇ ਸੌਣ ਲਈ ਆਪਣੇ ਕਮਰੇ ਵਿੱਚ ਚਲਾ ਜਾਂਦਾ ਹੈ।
ਇਸ ਤਰ੍ਹਾਂ ਹਰ ਤੀਜੇ ਚੌਥੇ ਦਿਨ ਸੁਭਾਸ਼ ਆਪਣੀ ਦੁਕਾਨ ਤੋਂ ਰਾਤ ਨੌਂ ਵਜੇ ਦੇ ਕਰੀਬ ਘਰ ਵਾਪਸ ਆਉਂਦਾ ਹੈ। ਰਾਤ ਦੇ ਖਾਣੇ ਤੋਂ ਬਾਅਦ ਰਾਮਕਰਨ ਦੀ ਪਤਨੀ ਸੁਨੀਤਾ ਆਪਣੇ ਸਹੁਰੇ ਅਤੇ ਸੁਭਾਸ਼ ਨੂੰ ਕਮਰੇ ਵਿੱਚ ਲੈ ਜਾਂਦੀ ਹੈ, ਜਿੱਥੇ ਉਹ ਇਕੱਠੇ ਸਮਾਂ ਬਿਤਾਉਂਦੇ ਹਨ। ਇਸ ਤਰ੍ਹਾਂ ਲਗਭਗ ਇੱਕ ਮਹੀਨਾ ਬੀਤ ਜਾਂਦਾ ਹੈ। ਇੱਕ ਦਿਨ ਸੁਭਾਸ਼ ਕੁਮਾਰ ਆਪਣੀ ਦੁਕਾਨ ਦੇ ਅੰਦਰ ਬੈਠਾ ਕੁਝ ਬਿਜਲੀ ਉਪਕਰਨਾਂ ਦੀ ਮੁਰੰਮਤ ਕਰ ਰਿਹਾ ਹੈ। ਜਿਵੇਂ ਹੀ ਉਹ ਅਜਿਹਾ ਕਰ ਰਿਹਾ ਸੀ, ਉਸ ਨੂੰ ਇੱਕ ਜ਼ਬਰਦਸਤ ਬਿਜਲੀ ਦਾ ਝਟਕਾ ਲੱਗਿਆ, ਜਿਸ ਕਾਰਨ ਉਹ ਮੌਕੇ 'ਤੇ ਹੀ ਬੇਹੋਸ਼ ਹੋ ਗਿਆ। ਕੁਝ ਲੋਕ ਉਸ ਨੂੰ ਚੱਕ ਕੇ ਹਸਪਤਾਲ ਲੈ ਗਏ। ਹਸਪਤਾਲ ਵਿੱਚ ਡਾਕਟਰ ਉਸ ਦਾ ਇਲਾਜ ਕਰਦੇ ਹਨ, ਪਰ ਡਾਕਟਰ ਕਹਿੰਦੇ ਹਨ, ਲੱਗਦਾ ਹੈ ਕਿ ਸੁਭਾਸ਼ ਹੁਣ ਕੋਈ ਕੰਮ ਕਰਨ ਦੇ ਯੋਗ ਨਹੀਂ ਹੈ ਅਤੇ ਇਸ ਲਈ ਸੁਨੀਤਾ ਹੈ ਆਪਣੇ ਸਹੁਰੇ ਸੁਭਾਸ਼ ਨੂੰ ਆਪਣੇ ਘਰ ਲਿਆਉਂਦੀ ਹੈ ਅਤੇ ਉਸ ਦੀ ਸੇਵਾ ਕਰਨੀ ਸ਼ੁਰੂ ਕਰ ਦਿੰਦੀ ਹੈ। ਪਰ ਬਾਅਦ ਵਿੱਚ ਸੁਨੀਤਾ ਇੱਕ ਹੋਰ ਵੀ ਗੰਭੀਰ ਅਪਰਾਧ ਕਰਨ ਵਾਲੀ ਹੈ। ਕਿਸੇ ਨੂੰ ਨਹੀਂ ਪਤਾ ਸੀ ਕਿ ਸੁਨੀਤਾ ਅੱਗੇ ਕੀ ਕਰੇਗੀ। ਕੁਝ ਦਿਨ ਬਾਅਦ ਸੁਨੀਤਾ ਸੋਚਣ ਲੱਗ ਪੈਂਦੀ ਹੈ ਕਿ ਉਸ ਦਾ ਸਹੁਰਾ ਸੁਭਾਸ਼ ਹੁਣ ਕੋਈ ਕੰਮ ਕਰਨ ਦੇ ਯੋਗ ਨਹੀਂ ਹੈ ਅਤੇ ਨਾ ਹੀ ਉਹ ਉਸ ਦੇ ਲਾਇਕ ਹੈ। ਸੁਨੀਤਾ ਦੇਵੀ ਪੂਰੀ ਤਰ੍ਹਾਂ ਬੇਚੈਨ ਹੋ ਜਾਂਦੀ ਹੈ। ਉਹ ਸੋਚਣ ਲੱਗ ਪੈਂਦੀ ਹੈ ਕਿ ਉਸ ਨੂੰ ਕੁਝ ਕੰਮ ਕਰਨਾ ਪਵੇਗਾ ਅਤੇ ਇਸ ਲਈ ਸੁਨੀਤਾ ਦੇਵੀ ਆਪਣੇ ਜੀਜਾ ਕ੍ਰਿਸ਼ਨ ਨੂੰ ਬੁਲਾਉਂਦੀ ਹੈ ਅਤੇ ਉਸ ਨੂੰ ਕਹਿੰਦੀ ਹੈ, ਭਰਾ, ਕਿਰਪਾ ਕਰਕੇ ਆਪਣੇ ਪੁੱਤਰ ਪਵਨ ਨੂੰ ਮੇਰੇ ਘਰ ਭੇਜੋ। ਛੋਟੇ-ਛੋਟੇ ਘਰੇਲੂ ਕੰਮ ਹਨ, ਮੈਨੂੰ ਉਹ ਸਾਰੇ ਕੰਮ ਕਰਨੇ ਪੈਂਦੇ ਹਨ। ਤੁਸੀਂ ਜਾਣਦੇ ਹੋ ਕਿ ਮੇਰਾ ਸਹੁਰਾ ਹੁਣ ਕੰਮ ਦਾ ਨਹੀਂ ਰਿਹਾ। ਜਿਵੇਂ ਕਿ ਕ੍ਰਿਸ਼ਨ ਸੁਨੀਤਾ ਦੀਆਂ ਸਾਰੀਆਂ ਗੱਲਾਂ ਸੁਣਦਾ ਹੈ, ਉਹ ਇਹ ਮੰਨਣ ਲਈ ਮਜਬੂਰ ਹੋ ਜਾਂਦਾ ਹੈ ਕਿ ਉਹ ਜੋ ਕਹਿੰਦੀ ਹੈ ਉਹ ਸੱਚ ਹੈ। ਇਸ ਤਰ੍ਹਾਂ ਕ੍ਰਿਸ਼ਨ ਆਪਣੇ ਪੁੱਤਰ ਪਵਨ ਨਾਲ ਗੱਲ ਕਰਦਾ ਹੈ। ਪਵਨ ਨੂੰ ਦੱਸਿਆ ਜਾਂਦਾ ਹੈ ਕਿ ਸੁਨੀਤਾ ਦਾ ਸਹੁਰਾ ਘਰ ਵਿੱਚ ਬਿਮਾਰ ਹੈ, ਉਸ ਨੂੰ ਛੋਟੇ-ਛੋਟੇ ਘਰੇਲੂ ਕੰਮ ਕਰਨੇ ਪੈਂਦੇ ਹਨ, ਜਿਸ ਕਾਰਨ ਉਸ ਨੂੰ ਬਾਹਰ ਘੁੰਮਣਾ ਫਿਰਨਾ ਪੈਂਦਾ ਹੈ ਅਤੇ ਲੋਕ ਉਸ ਨੂੰ ਕਈ ਤਰੀਕਿਆਂ ਨਾਲ ਤਾਅਨੇ ਮਾਰਨ ਲੱਗ ਪੈਂਦੇ ਹਨ। ਇਸ ਨਾਲ ਸੁਨੀਤਾ ਪਰੇਸ਼ਾਨ ਹੋ ਜਾਂਦੀ ਹੈ। ਪਵਨ ਨੂੰ ਉਸਦੇ ਘਰ ਜਾਣਾ ਚਾਹੀਦਾ ਹੈ, ਦੋ ਜਾਂ ਚਾਰ ਮਹੀਨੇ ਉੱਥੇ ਰਹਿਣਾ ਚਾਹੀਦਾ ਹੈ ਅਤੇ ਫਿਰ ਆਪਣੇ ਘਰ ਵਾਪਸ ਆ ਜਾਣਾ, ਜਦੋਂ ਤੱਕ ਉਸਦਾ ਸਹੁਰਾ ਠੀਕ ਨਹੀਂ ਹੋ ਜਾਂਦਾ। ਇਸ ਤਰ੍ਹਾਂ ਪਵਨ ਆਪਣੇ ਪਿਤਾ ਕ੍ਰਿਸ਼ਨ ਦੀ ਗੱਲ ਮੰਨ ਲੈਂਦਾ ਹੈ ਅਤੇ ਅਗਲੇ ਦਿਨ ਪਵਨ ਸੁਨੀਤਾ ਦੇ ਘਰ ਪਹੁੰਚ ਜਾਂਦਾ ਹੈ। ਜਿਵੇਂ ਹੀ ਪਵਨ ਕੁਮਾਰ ਸੁਨੀਤਾ ਦੇ ਘਰ ਪਹੁੰਚਦਾ ਹੈ, ਸੁਨੀਤਾ ਉਸਦੇ ਸਾਹਮਣੇ ਹੁੰਦੀ ਹੈ। ਉਹ ਉਸ ਨੂੰ ਕਾਫੀ ਉਹ ਕਾਫੀ ਸੁੰਦਰ ਲੱਗਦੀ ਹੈ ਅਤੇ ਇਸ ਤਰ੍ਹਾਂ ਪਵਨ ਵੀ ਸੁਨੀਤਾ ਵੱਲ ਆਕਰਸ਼ਿਤ ਹੋਣ ਲੱਗ ਜਾਂਦਾ ਹੈ, ਪਰ ਸੁਨੀਤਾ ਸਿਰਫ ਇਹ ਚਾਹੁੰਦੀ ਸੀ ਕਿ ਪਵਨ ਉਸਦੇ ਘਰ ਆ ਕੇ ਰਹੇ। ਉਮੀਦ ਹੈ ਕਿ ਸੁਨੀਤਾ ਦਾ ਕੰਮ ਬਿਹਤਰ ਹੋਵੇਗਾ। ਕੁਝ ਦਿਨ ਜਲਦੀ ਬੀਤ ਜਾਂਦੇ ਹਨ। ਸੁਨੀਤਾ ਪਵਨ ਨੂੰ ਆਕਰਸ਼ਿਤ ਕਰਨ ਲੱਗਦੀ ਹੈ ਅਤੇ ਪਵਨ ਵੀ ਆਪਣੀ ਮਾਸੀ ਸੁਨੀਤਾ ਦੇਵੀ ਵੱਲ ਆਕਰਸ਼ਿਤ ਹੋਣ ਲੱਗਦਾ ਹੈ। ਲਗਭਗ ਦਸ ਦਿਨ ਬੀਤਦੇ ਹਨ ਅਤੇ ਇੱਕ ਦਿਨ ਰਾਤ ਦੇ ਨੌਂ ਵਜੇ ਦੇ ਕਰੀਬ ਪਵਨ ਰਾਤ ਦਾ ਖਾਣਾ ਖਾਣ ਤੋਂ ਬਾਅਦ ਆਪਣੇ ਕਮਰੇ ਵਿੱਚ ਲੇਟਣ ਲਈ ਜਾਂਦਾ ਹੈ। ਦੂਜੇ ਪਾਸੇ ਸੁਨੀਤਾ ਵੀ ਆਪਣੇ ਕਮਰੇ ਵਿੱਚ ਲੇਟਣ ਲਈ ਜਾਂਦੀ ਹੈ। ਰਾਤ ਦੇ ਗਿਆਰਾਂ ਵਜੇ ਦੇ ਕਰੀਬ ਸੁਨੀਤਾ ਆਪਣਾ ਕਮਰਾ ਛੱਡ ਕੇ ਪਵਨ ਦੇ ਕਮਰੇ ਵਿੱਚ ਜਾਂਦੀ ਹੈ। ਪਵਨ ਵੀ ਉਸਦੇ ਆਉਣ ਦੀ ਉਡੀਕ ਕਰ ਰਿਹਾ ਹੈ, ਕਿਉਂਕਿ ਉਹਨਾਂ ਦੀ ਯੋਜਨਾ ਨੂੰ ਅੰਤਿਮ ਰੂਪ ਦਿੱਤਾ ਜਾਂਦਾ ਹੈ। ਫਿਰ ਅੱਜ ਰਾਤ ਪਵਨ ਅਤੇ ਸੁਨੀਤਾ ਦੋਵੇਂ ਸਾਰੀਆਂ ਹੱਦਾਂ ਤੋੜ ਦਿੰਦੇ ਹਨ। ਉਹਨਾਂ ਵਿਚਕਾਰ ਇੱਕ ਝੂਠਾ ਰਿਸ਼ਤਾ ਬਣ ਜਾਂਦਾ ਹੈ ਜੋ ਮੌਜੂਦ ਨਹੀਂ ਹੁੰਦਾ ਅਤੇ ਇਹ ਹਰ ਤੀਜੀ ਜਾਂ ਚੌਥੀ ਰਾਤ ਨੂੰ ਜਾਰੀ ਰਹਿੰਦਾ ਹੈ। ਸੁਨੀਤਾ ਪਵਨ ਦੇ ਕਮਰੇ ਵਿੱਚ ਆਉਣਾ ਅਤੇ ਉਸ ਨਾਲ ਸਮਾਂ ਬਿਤਾਉਣਾ ਸ਼ੁਰੂ ਕਰ ਦਿੰਦੀ ਹੈ, ਪਰ ਉਹ ਇਹ ਗਲਤੀ ਕਰਦੇ ਰਹਿੰਦੇ ਹਨ ਅਤੇ ਖਬਰ ਗੁਆਂਢੀਆਂ ਤੱਕ ਪਹੁੰਚ ਜਾਂਦੀ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਕੰਧਾਂ ਦੇ ਵੀ ਕੰਨ ਹੁੰਦੇ ਹਨ। ਜਦੋਂ ਇਹ ਖਬਰ ਗੁਆਂਢੀਆਂ ਤੱਕ ਪਹੁੰਚਦੀ ਹੈ ਤਾਂ ਉਹ ਵੀ ਗੱਪਾਂ ਮਾਰਨ ਲੱਗ ਪੈਂਦੇ ਹਨ, ਪਰ ਸੁਨੀਤਾ ਅਤੇ ਪਵਨ ਦੋਵੇਂ ਇੱਕ ਕੰਨ ਨਾਲ ਸੁਣਦੇ ਹਨ ਅਤੇ ਦੂਜੇ ਨਾਲ ਇਸ ਨੂੰ ਛੱਡ ਦਿੰਦੇ ਹਨ। ਕੁਝ ਸਮੇਂ ਬਾਅਦ ਅੰਤ ਵਿੱਚ ਇੱਕ ਤਾਰੀਖ ਆਉਂਦੀ ਹੈ, ਵੀਹ ਅਕਤੂਬਰ ਦੋ ਹਜ਼ਾਰ ਪੱਚੀ। ਰਾਮਕਰਨ ਫੌਜੀ ਨੂੰ ਦੀਵਾਲੀ ਲਈ ਤਿੰਨ ਜਾਂ ਚਾਰ ਦਿਨ ਦੀ ਛੁੱਟੀ ਮਿਲਦੀ ਹੈ। ਸਵੇਰੇ ਸੱਤ ਵਜੇ ਕਰੀਬ ਰਾਮਕਰਨ ਫੌਜੀ ਆਪਣੀ ਪਤਨੀ ਨੂੰ ਫੋਨ ਕਰਦਾ ਹੈ ਅਤੇ ਉਸ ਨੂੰ ਦੱਸਦਾ ਹੈ ਕਿ ਉਹ ਅੱਜ ਘਰ ਆ ਰਿਹਾ ਹੈ। ਜਿਵੇਂ ਹੀ ਸੁਨੀਤਾ ਆਪਣੇ ਪਤੀ ਤੋਂ ਇਹ ਸਭ ਸੁਣਦੀ ਹੈ, ਉਹ ਚਿੰਤਤ ਅਤੇ ਉਦਾਸ ਹੋ ਜਾਂਦੀ ਹੈ। ਅੰਤ ਵਿੱਚ ਰਾਮਕਰਨ ਆਪਣਾ ਸਮਾਨ ਪੈਕ ਕਰਦਾ ਹੈ। ਪੈਕ ਕਰਨ ਤੋਂ ਬਾਅਦ ਉਹ ਪਿੰਡ ਵੱਲ ਚੱਲ ਪੈਂਦਾ ਹੈ। ਅੱਠ ਦਸ ਘੰਟਿਆਂ ਬਾਅਦ ਉਹ ਘਰ ਪਹੁੰਚਦਾ ਹੈ। ਉਹ ਆਪਣੇ ਪਿਤਾ ਨੂੰ ਮਿਲਦਾ ਹੈ, ਉਸ ਦੀ ਤੰਦਰੁਸਤੀ ਬਾਰੇ ਪੁੱਛਦਾ ਹੈ, ਉਸ ਨਾਲ ਗੱਲਬਾਤ ਕਰਦਾ ਹੈ ਅਤੇ ਫਿਰ ਆਪਣੀ ਪਤਨੀ ਸੁਨੀਤਾ ਨਾਲ ਗੱਲ ਕਰਨਾ ਸ਼ੁਰੂ ਕਰਦਾ ਹੈ। ਅੱਜ ਵੀ ਰਾਮਕਰਨ ਆਪਣੀ ਪਤਨੀ ਨੂੰ ਕਹਿੰਦਾ ਹੈ, ਮੈਂ ਤੁਹਾਨੂੰ ਸ਼ਹਿਰ ਵਿੱਚ ਖਰੀਦਦਾਰੀ ਕਰਨ ਲੈ ਜਾ ਰਿਹਾ ਹਾਂ। ਜਦੋਂ ਦੋਵੇਂ ਗੱਲਾਂ ਕਰ ਰਹੇ ਹੁੰਦੇ ਹਨ, ਪਵਨ ਆ ਜਾਂਦਾ ਹੈ ਅਤੇ ਜਦੋਂ ਰਾਮਕਰਨ ਪਵਨ ਨੂੰ ਵੇਖਦਾ ਹੈ ਤਾਂ ਉਹ ਬਹੁਤ ਖੁਸ਼ ਹੋ ਜਾਂਦਾ ਹੈ। ਉਹ ਉਸ ਨੂੰ ਜੱਫੀ ਪਾਉਂਦਾ ਹੈ ਅਤੇ ਕਹਿੰਦਾ ਹੈ, ਤੁਸੀਂ ਮੇਰੇ ਪਿਤਾ ਦੀ ਚੰਗੀ ਸੇਵਾ ਕੀਤੀ ਹੈ।
ਤੁਸੀਂ ਇਸ ਭਰੋਸੇ ਦੇ ਯੋਗ ਹੋ। ਇਸ ਤਰ੍ਹਾਂ ਰਾਮਕਰਨ ਲੰਬੇ ਸਮੇਂ ਤੱਕ ਇਸ ਮੁੰਡੇ ਪਵਨ ਦੀ ਪ੍ਰਸ਼ੰਸਾ ਕਰਦਾ ਰਹਿੰਦਾ ਹੈ। ਰਾਮਕਰਨ ਨੂੰ ਪਤਾ ਨਹੀਂ ਸੀ ਕਿ ਉਸਦੇ ਘਰ ਦੇ ਅੰਦਰ ਕੀ ਹੋ ਰਿਹਾ ਹੈ। ਪਲਕ ਝਪਕਦੇ ਹੀ ਸ਼ਾਮ ਹੋ ਜਾਂਦੀ ਹੈ। ਰਾਤ ਦਾ ਖਾਣਾ ਤਿਆਰ ਹੋ ਜਾਂਦਾ ਹੈ। ਪੂਰਾ ਪਰਿਵਾਰ ਇਕੱਠੇ ਬੈਠਦਾ ਹੈ ਅਤੇ ਖਾਂਦਾ ਹੈ ਅਤੇ ਖਾਣ ਤੋਂ ਬਾਅਦ ਸਾਰੇ ਆਪਣੇ ਕਮਰਿਆਂ ਵਿੱਚ ਸੌਣ ਲਈ ਚਲੇ ਜਾਂਦੇ ਹਨ। ਰਾਤ ਬੀਤਦੀ ਹੈ ਅਤੇ ਦੀਵਾਲੀ ਦਾ ਦਿਨ ਆ ਜਾਂਦਾ ਹੈ, ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਸਵੇਰੇ ਨੌਂ ਵਜੇ ਦੇ ਕਰੀਬ, ਅਤੇ ਇਸ ਦਿਨ ਸੁਨੀਤਾ ਦੀ ਸਿਹਤ ਵਿਗੜਨੀ ਸ਼ੁਰੂ ਹੋ ਜਾਂਦੀ ਹੈ। ਉਸ ਦੀ ਹਾਲਤ ਇੰਨੀ ਵਿਗੜ ਜਾਂਦੀ ਹੈ ਕਿ ਰਾਮਕਰਨ ਫੌਜੀ ਆਪਣੀ ਪਤਨੀ ਸੁਨੀਤਾ ਨੂੰ ਕਹਿੰਦਾ ਹੈ, ਮੈਂ ਤੁਹਾਨੂੰ ਹਸਪਤਾਲ ਲੈ ਜਾਣਾ ਹਾਂ। ਅਤੇ ਇਸ ਤਰ੍ਹਾਂ ਰਾਮਕਰਨ ਫੌਜੀ ਆਪਣੀ ਪਤਨੀ ਸੁਨੀਤਾ ਨੂੰ ਹਸਪਤਾਲ ਲੈ ਜਾਂਦਾ ਹੈ। ਹਸਪਤਾਲ ਵਿੱਚ ਇੱਕ ਮਹਿਲਾ ਡਾਕਟਰ ਉਸ ਦੀ ਜਾਂਚ ਕਰਦੀ ਹੈ। ਮੁਆਇਨਾ ਕਰਨ ਤੋਂ ਬਾਅਦ ਮਹਿਲਾ ਡਾਕਟਰ ਦੱਸਦੀ ਹੈ ਕਿ ਉਹ ਗਰਭਵਤੀ ਹੈ। ਇਹ ਸਭ ਫਿਰ ਸਿਪਾਹੀ ਰਾਮਕਰਨ ਨਾਲ ਸਾਂਝਾ ਕੀਤਾ ਜਾਂਦਾ ਹੈ। ਸਿਪਾਹੀ ਨੂੰ ਦੱਸਿਆ ਜਾਂਦਾ ਹੈ ਕਿ ਉਹ ਪਿਤਾ ਬਣਨ ਵਾਲਾ ਹੈ ਅਤੇ ਇਹ ਬਹੁਤ ਖੁਸ਼ੀ ਦੀ ਗੱਲ ਹੈ, ਇਸ ਵਿੱਚ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ। ਰਾਮਕਰਨ ਨੂੰ ਇਸ ਤੱਥ ਤੇ ਸੋਚਣ ਲਈ ਮਜਬੂਰ ਕੀਤਾ ਜਾਂਦਾ ਹੈ ਕਿ ਉਹ ਪਿਛਲੇ ਕਈ ਮਹੀਨਿਆਂ ਤੋਂ ਦੂਰ ਹੈ ਅਤੇ ਘਰ ਵਿੱਚ ਉਸਦੀ ਪਤਨੀ, ਉਸਦੇ ਪਿਤਾ ਅਤੇ ਪਵਨ ਉਸਦੇ ਨਾਲ ਰਹਿੰਦੇ ਹਨ। ਹੁਣ ਇਹਨਾਂ ਦੋਵਾਂ ਵਿੱਚੋਂ ਹੁਣ ਅਜਿਹਾ ਕੰਮ ਕੌਣ ਕਰ ਸਕਦਾ ਹੈ? ਰਾਮਕਰਨ ਆਪਣੀ ਪਤਨੀ ਨੂੰ ਦਵਾਈ ਦਵਾਉਂਦਾ ਹੈ ਅਤੇ ਦਵਾਈ ਲੈਣ ਤੋਂ ਬਾਅਦ ਉਹ ਉਸ ਨੂੰ ਘਰ ਲੈ ਜਾਂਦਾ ਹੈ। ਰਾਮਕਰਨ ਫੌਜੀ ਹੁਣ ਆਪਣੀ ਪਤਨੀ ਸੁਨੀਤਾ ਨੂੰ ਪੁੱਛਣਾ ਸ਼ੁਰੂ ਕਰਦਾ ਹੈ, ਸੁਨੀਤਾ, ਦੇਖੋ, ਮੈਂ ਵਿਦੇਸ਼ ਰਹਿੰਦਾ ਹਾਂ ਅਤੇ ਡਾਕਟਰ ਨਾਲ ਮੁਲਾਕਾਤ ਤੋਂ ਬਾਅਦ ਮੈਨੂੰ ਪਹਿਲਾਂ ਹੀ ਪਤਾ ਸੀ ਕਿ ਮੈਂ ਬੱਚਾ ਪੈਦਾ ਕਰਨ ਦੇ ਯੋਗ ਨਹੀਂ ਹਾਂ, ਪਰ ਤੁਸੀਂ ਗਰਭਵਤੀ ਕਿਵੇਂ ਹੋਈ? ਸੁਨੀਤਾ ਬਹਾਨੇ ਬਣਾਉਣ ਲੱਗ ਪੈਂਦੀ ਹੈ, ਪਰ ਰਾਮਕਰਨ ਫੌਜੀ ਗੁੱਸੇ ਵਿੱਚ ਆ ਜਾਂਦਾ ਹੈ ਅਤੇ ਕੁਝ ਹੀ ਸਮੇਂ ਬਾਅਦ ਉਹ ਆਪਣੀ ਪਤਨੀ ਸੁਨੀਤਾ ਨੂੰ ਕੁੱਟਣਾ ਸ਼ੁਰੂ ਕਰ ਦਿੰਦਾ ਹੈ। ਜਿਵੇਂ ਜਿਵੇਂ ਕੁੱਟਮਾਰ ਤੇਜ਼ ਹੁੰਦੀ ਜਾਂਦੀ ਹੈ, ਰਾਮਕਰਨ ਬਾਰ-ਬਾਰ ਪੁੱਛਦਾ ਹੈ, ਤੇਰੀ ਕੁੱਖ ਵਿੱਚ ਕਿਸ ਦਾ ਬੱਚਾ ਹੈ? ਸੁਨੀਤਾ ਉਸ ਨੂੰ ਸਭ ਕੁਝ ਦੱਸਣ ਲਈ ਸਹਿਮਤ ਹੋ ਜਾਂਦੀ ਹੈ। ਸੁਨੀਤਾ ਰਾਮਕਰਨ ਫੌਜੀ ਨੂੰ ਕਹਿੰਦੀ ਹੈ, ਤੁਸੀਂ ਜਾਂ ਤਾਂ ਚੁਣ ਸਕਦੇ ਹੋ ਕਿ ਜਾਂ ਬੱਚਾ ਤੁਹਾਡੇ ਪਿਤਾ ਦਾ ਹੈ ਜਾਂ ਪਵਨ ਦਾ ਹੈ। ਹੁਣ ਜਦੋਂ ਇਹ ਸ਼ਬਦ ਕਹੇ ਜਾਂਦੇ ਹਨ ਤਾਂ ਰਾਮਕਰਨ ਫੌਜੀ ਬਹੁਤ ਗੁੱਸੇ ਹੋ ਜਾਂਦਾ ਹੈ। ਉਹ ਸੋਚਣ ਲੱਗਦਾ ਹੈ ਕਿ ਉਸ ਦੀ ਪਤਨੀ ਨੇ ਦੋ ਆਦਮੀਆਂ ਨਾਲ ਗਲਤ ਕੀਤਾ ਹੈ। ਰਾਮਕਰਨ ਫੌਜੀ ਤੁਰੰਤ ਆਪਣਾ ਘਰ ਛੱਡ ਦਿੰਦਾ ਹੈ। ਉਹ ਪਵਨ ਜਾਂ ਆਪਣੇ ਪਿਤਾ ਸੁਭਾਸ਼ ਨੂੰ ਕੁਝ ਨਹੀਂ ਕਹਿੰਦਾ। ਉਹ ਠੰਡੇ ਦਿਮਾਗ ਨਾਲ ਕੰਮ ਕਰਦਾ ਹੈ। ਰਾਮਕਰਨ ਫੌਜੀ ਸ਼ਹਿਰ ਜਾਂਦਾ ਹੈ ਅਤੇ ਬਹੁਤ ਸਾਰੇ ਪਟਾਕੇ ਖਰੀਦਦਾ ਹੈ। ਪਟਾਕੇ ਖਰੀਦਣ ਤੋਂ ਬਾਅਦ ਉਹ ਕੁਝ ਨਸ਼ੇ ਵੀ ਖਰੀਦਦਾ ਹੈ। ਫਿਰ ਉਹ ਮਠਿਆਈਆਂ ਖਰੀਦਦਾ ਹੈ। ਨਸ਼ੇ ਮਠਿਆਈਆਂ ਵਿੱਚ ਮਿਲਾਏ ਜਾਂਦੇ ਹਨ ਅਤੇ ਰਾਤ ਦੇ ਅੱਠ ਵਜੇ ਦੇ ਕਰੀਬ ਰਾਮਕਰਨ ਫੌਜੀ ਇਹ ਸਾਰਾ ਸਮਾਨ ਲੈ ਕੇ ਘਰ ਵਾਪਸ ਆਉਂਦਾ ਹੈ। ਉਹ ਆਪਣੇ ਪਿਤਾ ਦੇ ਕਮਰੇ ਵਿੱਚ ਜਾਂਦਾ ਹੈ। ਉਸਦਾ ਪਿਤਾ ਸੁਭਾਸ਼ ਉਸਨੂੰ ਮਠਿਆਈਆਂ ਖਵਾਉਂਦਾ ਹੈ। ਫਿਰ ਉਹ ਪਵਨ ਨੂੰ ਮਿਲਦਾ ਹੈ ਅਤੇ ਉਸਨੂੰ ਕਹਿੰਦਾ ਹੈ, ਤੁਸੀਂ ਮੇਰੀ ਪਤਨੀ ਦੀ ਬਹੁਤ ਵਧੀਆ ਸੇਵਾ ਕੀਤੀ ਹੈ, ਤੁਸੀਂ ਮੇਰੇ ਪਿਤਾ ਦੀ ਬਹੁਤ ਵਧੀਆ ਸੇਵਾ ਕੀਤੀ ਹੈ, ਮੈਂ ਤੁਹਾਡੇ ਤੋਂ ਬਹੁਤ ਖੁਸ਼ ਹਾਂ, ਮਠਿਆਈਆਂ ਖਾਓ। ਅਤੇ ਫਿਰ ਪਵਨ ਵੀ ਮਠਿਆਈਆਂ ਖਾਂਦਾ ਹੈ। ਪਰ ਜਦੋਂ ਰਾਮਕਰਨ ਫੌਜੀ ਆਪਣੀ ਪਤਨੀ ਦੇ ਕਮਰੇ ਵਿੱਚ ਜਾਂਦਾ ਹੈ, ਉਸਦੀ ਪਤਨੀ ਮਠਿਆਈਆਂ ਨਹੀਂ ਖਾਂਦੀ ਅਤੇ ਫਿਰ ਰਾਮਕਰਨ ਫੌਜੀ ਧੱਕਾ ਕਰਦਾ ਹੈ ਸਿਪਾਹੀ ਜਾਂ ਇਸ ਤਰ੍ਹਾਂ ਆਪਣੀ ਪਤਨੀ ਨੂੰ ਮਠਿਆਈਆਂ ਖਾਣ ਲਈ ਮਜਬੂਰ ਕਰਦਾ ਹੈ। ਲਗਭਗ ਇੱਕ ਘੰਟਾ ਬੀਤ ਜਾਂਦਾ ਹੈ। ਕੁਝ ਹੀ ਸਮੇਂ ਵਿੱਚ ਤਿੰਨੇ ਪਰਿਵਾਰਕ ਮੈਂਬਰ ਬੇਹੋਸ਼ ਹੋ ਜਾਂਦੇ ਹਨ। ਇੱਥੋਂ ਰਾਮਕਰਨ ਫੌਜੀ ਦਾ ਕੰਮ ਸ਼ੁਰੂ ਹੁੰਦਾ ਹੈ। ਰਾਮਕਰਨ ਫੌਜੀ ਦੇਖਦਾ ਹੈ ਕਿ ਉਸਦਾ ਪਿਤਾ ਸੁਭਾਸ਼ ਬੇਹੋਸ਼ ਹੈ। ਉਹ ਉਸਦੇ ਕਮਰੇ ਵਿੱਚ ਜਾਂਦਾ ਹੈ ਅਤੇ ਉਸਨੂੰ ਉੱਥੇ ਹੀ ਗਲਾ ਘੁੱਟ ਕੇ ਮਾਰ ਦਿੰਦਾ ਹੈ। ਫਿਰ ਉਹ ਪਵਨ ਦੇ ਕਮਰੇ ਵਿੱਚ ਜਾਂਦਾ ਹੈ ਅਤੇ ਪਵਨ ਦਾ ਵੀ ਗਲਾ ਘੁੱਟ ਕੇ ਮਾਰ ਦਿੰਦਾ ਹੈ। ਇਹ ਸਭ ਕਰਨ ਤੋਂ ਬਾਅਦ ਰਾਮਕਰਨ ਫੌਜੀ ਆਪਣੀ ਪਤਨੀ ਦੇ ਕਮਰੇ ਵਿੱਚ ਜਾਂਦਾ ਹੈ। ਉੱਥੇ ਕੁਝ ਪਟਾਕੇ ਰੱਖੇ ਹੋਏ ਹਨ। ਹੁਣ ਉਹ ਉਹਨਾਂ ਪਟਾਕਿਆਂ ਨੂੰ ਉਸਦੇ ਸਰੀਰ ਦੁਆਲੇ ਲਪੇਟਦਾ ਹੈ। ਪਟਾਕੇ ਉਸਦੇ ਸਰੀਰ ਨਾਲ ਇੱਕ ਛੋਟੀ ਜਿਹੀ ਰੱਸੀ ਨਾਲ ਬੰਨ੍ਹਦਾ ਹੈ। ਉਹ ਸਾਰੇ ਗੁਪਤ ਅੰਗਾਂ ਨਾਲ ਵੀ ਪਟਾਕੇ ਬੰਨ੍ਹ ਦਿੰਦਾ ਹੈ। ਇਹ ਸਭ ਕਰਨ ਤੋਂ ਬਾਅਦ ਰਾਮਕਰਨ ਫੌਜੀ ਸਾਰੇ ਪਟਾਕਿਆਂ ਨੂੰ ਅੱਗ ਲਾ ਦਿੰਦਾ ਹੈ ਅਤੇ ਘਰੋਂ ਬਾਹਰ ਭੱਜ ਜਾਂਦਾ ਹੈ। ਜਿਵੇਂ ਹੀ ਪਟਾਕੇ ਫਟਣੇ ਸ਼ੁਰੂ ਹੁੰਦੇ ਹਨ, ਉਸਦੀ ਪਤਨੀ ਸੁਨੀਤਾ ਪਟਾਕਿਆਂ ਨਾਲ ਸੜ ਕੇ ਸੁਆਹ ਹੋ ਜਾਂਦੀ ਹੈ। ਇਸ ਕਤਲ ਨੂੰ ਕਰਨ ਤੋਂ ਬਾਅਦ ਰਾਮਕਰਨ ਫੌਜੀ ਉਸੇ ਰਾਤ ਪੁਲਿਸ ਸਟੇਸ਼ਨ ਵਿੱਚ ਆਤਮ ਸਮਰਪਣ ਕਰ ਦਿੰਦਾ ਹੈ। ਉਹ ਪੁਲਿਸ ਨੂੰ ਆਪਣੀ ਪੂਰੀ ਕਹਾਣੀ ਦੱਸਦਾ ਹੈ ਅਤੇ ਫਿਰ ਪੁਲਿਸ ਉਸਦੇ ਵਿਰੁੱਧ ਕਾਨੂੰਨੀ ਕਾਰਵਾਈ ਕਰਨ ਲਈ ਸਹਿਮਤ ਹੋ ਜਾਂਦੀ ਹੈ। ਉਹ ਉਸਦੇ ਵਿਰੁੱਧ ਚਾਰਜ ਸ਼ੀਟ ਦਾਇਰ ਕਰਦੇ ਹਨ। ਪਰ ਦੋਸਤੋ, ਕੀ ਇਸ ਸਿਪਾਹੀ ਰਾਮਕਰਨ ਨੇ ਆਪਣੇ ਪੂਰੇ ਪਰਿਵਾਰ ਨੂੰ ਮਾਰ ਕੇ ਸਹੀ ਕਦਮ ਚੁੱਕਿਆ ਜਾਂ ਗਲਤ? ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸੋ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਖਬਰ ਨਾਲ, ਉਦੋਂ ਤੱਕ ਰੱਬ ਰਾਖਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਧੰਨਵਾਦ।